ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਆਪਾਂ ਖੜੇ ਆਂਗੇ ਬਾਈ ਜੀ ਕਿਸਾਨ ਮੇਲੇ ਤੇ, ਤੇ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ। ਬਹੁਤ ਵਧੀਆ ਜੀ, ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਠੀਕ ਆ ਬਾਈ ਜੀ। ਤੇ ਕਿਸਾਨ ਬਾਈ ਜੀ, ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਵੀ ਤੁਹਾਡਾ ਸਵਾਗਤ ਹੈਗਾ।
ਜੀ ਧੰਨਵਾਦ ਵੀਰੇ।
ਠੀਕ ਹੈ ਬਾਈ ਜੀ। ਤੇ ਆਪਣੇ ਕੋਲੇ ਕਿਹੜੇ ਕਿਹੜੇ ਐਪਲੀਮੈਂਟ ਹੁੰਦੇ ਨੇ ਬਾਈ ਜੀ?
ਆਪਣੇ ਕੋਲੇ ਬਾਈ ਇਹਨਾਂ ਦਾ ਰੋਟਾਵੇਟਰ ਤੋਂ ਸ਼ੁਰੂ ਹੋ ਜਾਂਦਾ ਸੱਤ ਫੁੱਟ ਤੋਂ ਬਾਰਾਂ ਫੁੱਟ ਤੱਕ ਦੇ, ਰੇਹ ਵਾਲਾ ਸਪਰੈਡਰ ਆ ਜਾਂਦਾ ਤੇ ਨਾਲ ਕਰਚਾਂ ਵਾਲਾ ਆਪਣਾ ਕਟਰ ਆ ਜਾਂਦਾ ਗਾ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਤੇ ਕੋਈ ਬਈ ਇਹਦੇ ਆਪਾਂ ਕਹਿ ਲਈਏ ਸਕੀਮ ਵਗੈਰਾ ਜੀ?
ਸਕੀਮ ਬਾਈ ਹੁਣ ਚੱਲੀ ਜਾਂਦੀ ਆਪਣੀ ਤਿੰਨ ਤਰੀਕ ਤੱਕ ਸੀਗੀ। ਇਹਦੇ ਵਿੱਚ ਹਜ਼ਾਰ ਰੁਪਇਆ ਬੁਕਿੰਗ ਸੀਗੀ, ਜਿਹੜਾ ਭਰਾ ਬੁਕਿੰਗ ਕਰਾਉਂਦਾ ਹਜ਼ਾਰ ਰੁਪਇਆ ਦੇ ਕੇ, ਮਤਲਬ ਲੈਣਾ ਉਹਨੇ ਸਾਲ ਨੂੰ ਆ, ਦੋ ਸਾਲ ਨੂੰ ਆ, ਉਹਨਾਂ ਨੂੰ ਰੇਟ ਵੀ ਉਹੀ ਮਿਲੂਗਾ ਤੇ ਹਜ਼ਾਰ ਰੁਪਏ ਦਾ ਡਿਸਕਾਊਂਟ ਵੀ ਮਿਲੂਗਾ।
ਠੀਕ ਹੈ ਜੀ, ਠੀਕ ਹੈ ਜੀ,
ਤੇ ਤਿੰਨ ਤਰੀਕ ਨੂੰ ਇੱਕ ਰੋਟਾਵੇਟਰ ਕੱਢਣਾ, ਜਿੰਨੀ ਵੀ ਬੁਕਿੰਗ ਹੋਊਗੀ ਉਹਦੇ ਵਿੱਚੋਂ ਅੱਠ ਫੁੱਟ ਰੋਟਾਵੇਟਰ ਆਪਾਂ ਇੱਕ ਕਿਸਾਨ ਨੂੰ ਕੱਢ ਦੇਣਾਗਾ, ਜਿੰਨੀ ਬੁਕਿੰਗ ਆ ਬਿਲਕੁਲ ਨਾਮ 'ਚ ਜੀ।
ਠੀਕ ਹੈ, ਠੀਕ ਹੈ। ਇਨਾਮ ਚ ਕੱਢ ਦਾਂਗੇ ਆਪਾਂ ਜਿਹੜੇ ਜਿਹੜੇ ਬੁਕਿੰਗ ਕਰਵਾਉਣਗੇ ਬਾਈ ਜੀ।
ਜੀ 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 ਜਿਹੜੇ ਬੁਕਿੰਗ ਕਰਾਉਣਗੇ ਜੀ।
ਠੀਕ ਹੈ ਬਾਈ ਜੀ। ਤੇ ਸਟਾਰਟਿੰਗ ਕਿਹੜੇ ਤੋਂ ਕਰੀ ਬਾਈ ਜੀ?
ਜੀ ਸਟਾਰਟਿੰਗ ਹਾਂ ਇੱਥੋਂ ਕਰ ਲੈਂਦੇ ਆਪਾਂ।
ਇਹ ਤੋਂ ਕਰੀਏ ਬਾਈ ਜੀ?
ਇਹ ਨੌ ਫੁੱਟ ਦਾ ਸਾਈਜ਼ ਆ ਜਾਂਦਾਗਾ, ਨੌ ਫੁੱਟ ਦਾ ਅੰਦਰੋਂ ਵਰਕ ਕਰਦਾ, ਨੌ ਫੁੱਟ ਬਹੱਤਰ ਬਲੇਡ ਆ ਜਾਂਦੇ ਆ, ਬਾਹਰੋਂ ਦਸ ਫੁੱਟ ਸਾਈਜ਼ ਹੋ ਜਾਂਦਾ ਇਹਦਾ।
ਠੀਕ ਹੈ ਬਾਈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤਾਇਓ ਕੰਪਨੀ ਦੇ ਸਪਰਿੰਗ ਸਟੀਲ ਦੇ ਬਲੇਡ ਲੱਗੇ ਹੋਏ ਆ, ਦਸ ਐਮ ਐਮ ਦੀ ਜਿਹੜੀ ਹੈਗੀ ਸਾਈਡ ਪਲੇਟ ਆ, ਪੰਜ ਐਮ ਐਮ ਦੀ ਬੋਡੀ ਆ, ਸੱਤ ਕੁਆਂਟਲ ਤੋਂ ਪਲੱਸ ਇਹਦਾ ਜਿਹੜਾ weight ਹੋ ਜਾਂਦਾ ਹੈਗਾ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਪਿੱਛੇ ਆਪਾਂ ਕਹਿੰਦੇ ਐਡਜਸਟੇਬਲ, ਇਹ ਤਿੰਨ ਸਪਰਿੰਗ ਦੇ ਦੇਣਾ ਬਾਈ ਛੇ।
ਤੇ ਹਾਂ ਛੇ ਛੇ ਸਪਰਿੰਗ ਆ ਜਾਂਦਾ ਜੀ ਇਹਦੇ।
ਠੀਕ ਹੈ ਜੀ,
ਹਾਂਜੀ, ਦੋ ਸਾਲ ਦੀ ਗਾਰੰਟੀ ਰਹੂਗੀ ਗੇਅਰ ਦੀ, ਬੈਰਿੰਗ ਦੀ, ਸੀਲਾਂ ਦੀ ਜੀ ਇਹਦੀ।
ਠੀਕ ਹੈ ਬਾਈ ਜੀ। ਤੇ ਘੋੜੀ ਆ ਗਈ ਬਾਈ ਜੀ।
ਹਾਂਜੀ ਹਾਂਜੀ ਹਾਂ।
ਤੇ ਜਿਹੜਾ ਗੇਅਰ ਬਾਕਸ ਆ ਬਾਈ ਜੀ, ਗੇਅਰ ਬਾਕਸ ਕਿਹੜੇ ਕੰਪਨੀ ਦੇ ਲੱਗਿਆ ਹੁੰਦਾ ਬਾਈ ਜੀ?
ਸਾਈਡ ਗੇਅਰ ਹੈਗਾ ਆਪਣਾ ਇੱਕੀ ਛੱਤੀ ਅਠਾਈ ਦਾ, ਇਹ ਮੇਨ ਤੇਰਾਂ ਤੇਈ ਦਾ ਪੰਜ ਲੀਟਰ ਵਾਲਾ ਹੈਵੀ ਹੈਵੀ ਬਾਕਸ ਵਾਲਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਜੇ ਰੈਲਾ ਚੱਲਣ ਦੀ ਗੱਲ ਹੀ ਕਰੀ ਬਾਈ ਜੀ?
ਜੀ ਜੀ ਰੈਲਾ ਚੱਲਣ ਦੀ ਗੱਲ ਬਈ ਇਹ ਆ, ਆਪਣਾ ਗੇਅਰ ਜਿਹੜਾ ਇੱਕੀ ਛੱਤੀ ਅਠਾਈ ਦਾ ਲੱਗਿਆ ਹੋਇਆ ਸਾਈਡ ਗੇਅਰ, ਵੈਸੇ ਵੀਹ ਪੈਂਤੀ ਅਠਾਈ ਹੁੰਦੇ ਆ, ਇਹਦਾ ਕਰਕੇ ਇਹਦੀ ਸਪੇਸ ਵੱਧ ਜਾਂਦੀ ਹੈ ਇੱਥੇ ਅੰਦਰ ਬੋਡੀ ਦੀ ਤੇ ਬਲੇਡਾਂ ਦੀ ਸਪੇਸ ਹੁੰਦੀ ਆ, ਉਹਦੇ ਵਿੱਚ ਮਨ ਮਿੱਟੀ ਦਾ ਜ਼ੋਰ ਨਹੀਂ ਲੱਗਦਾ, ਮਿੱਟੀ ਨਿਕਲਦੀ ਰਹਿੰਦੀ ਹੈਗੀ।
ਠੀਕ, ਠੀਕ ਹੈ ਬਾਈ ਜੀ, ਠੀਕ ਹੈ। ਜਿਹਦੀ ਭਰ ਕੇ ਚਲਾ ਲੇ ਜਿਹਦੀ ਬੰਦਾ ਤਾਂ ਵੀ ਨਹੀਂ ਕੋਈ ਚੱਕਰ ਹੈਗਾ ਬਾਈ ਜੀ।
ਹਾਂ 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 ਬਿਲਕੁਲ ਬਿਲਕੁਲ, ਜਿੰਨਾ ਮਰਜ਼ੀ ਚਲਾਵੇ ਇਹਨੂੰ ਭਰ ਕੇ, ਕੋਈ ਦਿੱਕਤ ਨਹੀਂ। ਦੋ ਸਾਲ ਆਪਣਾ ਗੇਅਰ ਬੈਰਿੰਗ ਸੀਲਾਂ ਕਰਨੀਆਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਜੀ ਜੀ
ਮੰਨ ਕੇ ਪੂਰਾ ਰੈਲਾ ਚੱਲਣ ਵਾਲਾ ਹੈਗਾ।
ਬਿਲਕੁਲ ਜੀ, ਰੈਲਾ ਚੱਲਣ ਵਾਲਾ।
ਠੀਕ ਹੈ ਜੀ। ਤੇ
ਹੁਣ ਇਹਦਾ ਮੇਲੇ ਦੇ ਉੱਤੇ ਡਿਸਕਾਊਂਟ ਚੱਲੀ ਜਾਂਦਾ ਪੰਜ ਹਜ਼ਾਰ ਰੁਪਏ ਦਾ, ਕੋਈ ਵੀ ਲੈਣਾ ਆਪਾਂ, ਜਿਵੇਂ ਨੌ ਫੁੱਟ ਦਾ ਇੱਕ ਪੈਂਤੀ ਰੇਟ ਆ ਤੇ ਪੰਜ ਹਜ਼ਾਰ ਦਾ ਇਹਦਾ ਡਿਸਕਾਊਂਟ ਹੈਗਾ, ਸਿਰਫ ਮੇਲੇ ਵਾਸਤੇ ਆ।
ਠੀਕ ਹੈ ਜੀ, ਠੀਕ ਹੈ ਬਾਈ ਜੀ।
Rajpura ਮੇਲੇ ਤੇ ਵੀ ਹੈਗਾ ਤੇ ਆਪਾਂ ਰੱਖਾਂਗੇ ਉੱਥੇ ਲੁਧਿਆਣਾ ਮੇਲੇ ਤੇ ਵੀ, ਲੁਧਿਆਣਾ ਮੇਲੇ ਤੇ ਵੀ।
ਲੁਧਿਆਣਾ ਮੇਲੇ ਤੇ।
ਇਹ ਨੌ ਫੁੱਟ ਦਾ ਆ ਜਾਂਦਾ ਸਾਈਜ਼, ਇੱਧਰ ਅੱਠ ਫੁੱਟ ਦਾ ਸਾਈਜ਼ ਪਿਆ, ਇਹ ਵੀ ਦਿਖਾ ਦਈਏ
ਠੀਕ ਹੈ ਬਾਈ ਜੀ, ਠੀਕ, ਠੀਕ ਹੈ। ਚਲੋ ਬਈ ਅੱਠ ਫੁੱਟ ਦਾ ਦਿਖਾਉਣਾ ਤੁਹਾਨੂੰ ਸਾਈਜ਼। ਤੇ ਜੇ ਫੱਟੇ ਵਗੈਰਾ ਦੀ ਕੁਆਲਿਟੀ ਦੀ ਗੱਲ ਕਰੀਏ ਬਾਈ ਜੀ, ਫੱਟਾ?
ਜੀ। ਇਹ ਚਾਰ ਐਮ ਐਮ ਦੇ ਵਿੱਚ ਆ ਜਾਂਦਾ ਜੀ, ਇਹ ਹੈਵੀ ਕੁਆਲਿਟੀ ਦੇ ਵਿੱਚ ਆ।
ਠੀਕ ਹੈ ਜੀ,
ਕਈ ਵਾਰੀ ਐਂ ਹੁੰਦਾ ਵੀ ਬੈਕ ਲਾਉਂਦੇ ਆ ਜਾਂ ਕੋਈ ਮਿੱਟੀ ਮੁੱਟੀ ਧੱਕੀ ਜਾਂਦੀ ਆ, ਐ ਨਹੀਂ ਹੈਗਾ ਕੋਈ ਬਲ ਪੈ ਜਾਊਗਾ।
ਠੀਕ ਹੈ, ਠੀਕ ਹੈ ਜੀ,
ਤਾਂ ਸਪਰਿੰਗਾਂ ਦਾ ਕਰਕੇ ਸਖਤਾਈ ਵੀ ਹੋ ਜਾਂਦੀ ਆ। ਇਹ ਅੱਠ ਫੁੱਟ ਦੇ ਵਿੱਚ ਚਾਰ ਸਪਰਿੰਗ ਆ ਜਾਂਦੇ ਹੈਗੇ ਤੇ ਹਿੱਚ ਆਪਾਂ ਨੂੰ ਦੋਨੇ ਹੋ ਜਾਣਗੇ, ਇਹ ਮਾਡਲ ਵੀ ਆ ਜਾਊਗਾ ਤੇ ਜੇ ਬਾਕਸ ਵਾਲੀ ਹਿੱਚ ਲੈਣੀ ਆ ਤਾਂ ਉਹ ਵੀ ਮਿਲ ਜਾਣੀ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਤੇ ਪੂਰਾ ਵਿੱਚੋਂ ਇਹ ਅੱਠ ਫੁੱਟ ਹੈ ਜਾਂ ਜੇ ਬਾਹਰੋਂ ਲਾ ਕੇ ਚੱਲੀਏ ਬਾਈ ਜੀ, ਧੁਰ ਤੱਕ ਲਾ ਕੇ ਚੱਲੀਏ ਫੇਰ ਜਿਵੇਂ ਉਹਦਾ ਆਪਾਂ ਕਹਿ ਲਈਏ ਨੌ ਫੁੱਟ 'ਚ, ਇਹ ਬਾਹਰੋਂ ਨੌ ਹੋ ਜਾਂਦਾ ਬਾਈ।
ਹਾਂ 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 ਅੱਠ ਫੁੱਟ ਹੈ ਉਹ ਉਹਦਾ ਇਹ ਨੌ ਹੋ ਜਾਂਦਾ ਬਾਹਰੋਂ, ਜਿਵੇਂ ਆ ਡਾਲੇ ਤੋਂ ਡਾਲਾ ਦੇਖੀਏ ਨੌ ਹੋ ਜਾਂਦਾ।
ਠੀਕ ਹੈ ਬਾਈ ਜੀ। ਰੋਟਾਵੇਟਰ ਬਹੁਤ ਜ਼ਿਆਦਾ ਘੱਟ ਮਿਲਣਗੇ, ਜਿਹੜੇ ਬਾਹਰੋਂ ਮੈਨੂੰ ਕਹਿ ਲਈਏ ਆਪਾਂ ਜ਼ਿਆਦਾ ਹੋ ਜਾਂਦੇ ਨੇ। ਤੇ ਇਹਦੇ ਪ੍ਰਾਈਸ ਦੀ ਗੱਲ ਕਰੀਏ ਬਾਈ ਜੀ?
ਹਾਂ ਪ੍ਰਾਈਸ ਦਾ ਵੀ ਇਹ ਤੇ ਵੀ ਪੰਜ ਹਜ਼ਾਰ ਦਾ ਡਿਸਕਾਊਂਟ ਆ ਮੇਲੇ ਕਰਕੇ। ਵੈਸੇ ਇੱਕ ਪੱਚੀ ਦਾ ਰੇਟ ਆ, ਹੁਣ ਇੱਕ ਵੀਹ ਦਾ ਹੈਗਾ ਮੇਲੇ ਮੇਲੇ।
ਠੀਕ, ਠੀਕ ਹੈ ਜੀ। ਤੇ ਇਹਦੇ ਬਲੇਡ ਬਾਈ ਜੀ?
ਇਹਦੇ ਵੀ ਰੇਟ ਸੱਠ ਬਲੇਡ ਆ ਜਾਂਦੇ ਇਹਦੇ ਵਿੱਚ।
ਠੀਕ ਹੈ ਜੀ। ਤੇ ਇਹ ਵੀ ਟਾਇਓ ਕੰਪਨੀ ਦੇ ਆ ਬਾਈ ਜੀ?
ਹਾਂ, ਬਿਲਕੁਲ ਤਾਇਓ ਕੰਪਨੀ ਦਾ ਬ੍ਰਾਂਡ ਲੱਗਿਆ ਹੋਇਆ ਜੀ, ਐਲ ਟਾਈ ਬਲੇਡ ਲੱਗਿਆ ਹੋਇਆ ਇਹਦੇ ਵਿੱਚ ਜੀ।
ਠੀਕ ਆ ਬਾਈ ਜੀ। ਠੀਕ ਹੈ ਜੀ। ਤੇ ਇਹਦਾ ਗੇਅਰ ਬਾਕਸ ਬਾਈ ਜੀ?
ਗੇਅਰ ਸਾਰਿਆਂ ਦਾ ਗੇਅਰ ਆਪਾਂ ਸੇਮ ਹੀ ਲਾਉਣੇ ਆ, ਸੱਤ ਦੇ ਵੀ ਉਹੀ ਲੱਗੂ, ਬਾਰਾਂ ਦੇ ਵੀ ਉਹੀ ਲੱਗੂਗਾ।
ਠੀਕ ਹੈ ਜੀ। ਠੀਕ ਆ ਬਾਈ ਜੀ।
ਆਪਾਂ ਇਹ ਨਹੀਂ ਹੈਗਾ ਵੀ ਛੋਟਾ ਤਾਂ ਉਹਦੇ ਮਨ ਸਾਈਜ਼ ਛੋਟਾ ਲਾ ਦੇਣਾ, ਗੇਅਰ ਛੋਟਾ ਲਾ ਦੇਣਾ। ਮਤਲਬ ਕੁਆਲਿਟੀ ਕਿੰਨੀ ਆ, ਕੋਈ ਸਮਝੌਤਾ ਨਹੀਂ ਹੈਗਾ, ਉਹ ਸਾਰਿਆਂ ਦੀ ਸੇਮ ਹੀ ਰੱਖਾਂਗੇ ਕੁਆਲਿਟੀ ਉਹਨਾਂ ਦੀ।
ਠੀਕ ਹੈ ਜੀ। ਠੀਕ ਆ ਬਾਈ ਜੀ।
ਤੇ
ਤੇ ਜੇ ਗੱਲਬਾਤ ਕਰੀਏ ਬਾਈ ਜੀ ਸਾਈਡ ਵਾਲੀਆਂ ਤਵੀਆਂ ਵਗੈਰਾ ਦੀ ਬਾਈ ਜੀ, ਤੇ
ਉਹ ਤਵੀਆਂ ਵੀ ਬਾਰਾਂ ਇੰਚ ਦੀ ਆ ਜਾਂਦੀ ਹੈ ਜੀ ਤਵੀ।
ਠੀਕ ਆ ਬਾਈ ਜੀ।
ਹਾਂ ਜੀ, ਇਹਦਾ ਵੀ
ਠੀਕ ਆ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ।
ਤਪਾ ਮੰਡੀ ਦੇ ਵਿੱਚ ਆਪਣਾ ਆਫਿਸ ਆ, ਯੂਪੀ ਦੇ ਵਿੱਚ ਪੂਰਨਪੁਰ ਦੇ ਵਿੱਚ ਆ।
ਠੀਕ ਹੈ ਜੀ।
ਬਾਕੀ ਤੁਸੀਂ ਸਕਰੀਨ ਦੇ ਉੱਤੇ ਨੰਬਰ ਦੇ ਦਿਓ, ਜਿਹੜੇ ਭਰਾ ਨੇ ਬੁਕਿੰਗ ਕਰਾਉਣੀ ਆ ਤਾਂ ਇਸ ਨੰਬਰ ਤੇ ਕਰਾ ਸਕਦਾ, ਸੱਤ ਤੋਂ ਲੈ ਕੇ ਬਾਰਾਂ ਤੱਕ।
ਠੀਕ
ਉਧਰ ਖਾਦ ਵਾਲਾ ਸਪਰੈਡਰ ਆ ਜਾਂਦਾ ਗਾ ਤੇ ਨਾਲ ਹੀ ਅੱਗੇ ਕਟਰ ਆ ਜਾਂਦਾ ਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ। ਬਾਕੀ ਜਿਹੜੇ ਬਾਈ ਜੀ ਜਿਵੇਂ ਆਪਾਂ ਅੱਗੇ ਆਉਂਦਾ ਗਿਆ ਸਾਲ, ਜਿਵੇਂ ਸਬਸਿਡੀ ਲੰਘ ਕੇ ਹਟੀ ਹੈ ਬਾਈ, ਸਬਸਿਡੀ ਵਗੈਰਾ ਵੀ ਮਿਲ ਜਾਂਦੀ ਹੈ ਤੇ ਬਾਈ?
ਆ ਨਹੀਂ, ਰੋਟਾਵੇਟਰ ਤੇ ਫਿਲਹਾਲ ਕੋਈ ਸਬਸਿਡੀ ਨਹੀਂ ਹੈਗੀ ਪੰਜਾਬ ਦੇ ਵਿੱਚ, ਤੇ ਵੈਸੇ ਹੋਰ ਸਟੇਟਾਂ ਦੇ ਵਿੱਚ ਕਿਤੇ ਹੈਗੀ ਆ, ਉਹ ਡਰਾ ਸਿਸਟਮ ਰੱਖੇ ਹੋਏ ਆ ਉਹਨਾਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਓਕੇ ਵੀਰੇ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਵੀਰੇ।
ਠੀਕ ਹੈ ਬਾਈ ਜੀ, ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ। ਤੇ ਲਓ ਬਾਈ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਮਿਲਦੇ ਕਿਸੇ ਅਗਲੀ ਵੀਡੀਓ ਨਾਲ, ਧੰਨਵਾਦ, ਸਤਿ ਸ਼੍ਰੀ ਅਕਾਲ।